ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਹੈਗਾ ਤੇ ਇਹ ਲੋਡਰ ਨਾ ਐਮਐਸ ਬਰਨਾਲੇ ਵਾਲਿਆਂ ਦਾ ਲੱਗਿਆ ਹੋਇਆਗਾ। ਤੇ ਬਾਕੀ ਜੇ ਕੋਈ ਵੀਡੀਓ ਸ਼ੇਅਰ ਕਰਕੇ ਤੇ ਆਪਣਾ ਪੇਜ ਫੋਲੋ ਕਰਕੇ ਆਊਗਾ ਤਾਂ ਉਹਦੇ ਲਈ ਸਪੈਸ਼ਲ ਦੋ ਹਜ਼ਾਰ ਰੁਪਏ ਦਾ ਡਿਸਕਾਊਂਟ ਦਿੱਤਾ ਜਾਊਗਾ। ਮਗਰਿਆੜਾਂ ਦਾ ਪੂਰਾ ਸਾਫ਼ ਟਰੈਕਟਰ ਹੈਗਾ, ਕਿਸੇ ਪਾਸਿਓਂ ਗਲੇ ਸੜੇ ਨਹੀਂਗੇ ਮਗਰਿਆੜ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਫੇਰ ਆਪਣੀ ਕਿਸਾਨਾਂ ਲਈ ਹੈਗੀ। ਅੱਜ ਆਪਾਂ ਕਿਸਾਨਾਂ ਲਈ ਲੈ ਕੇ ਆਏ ਇੱਕ ਟਰੈਕਟਰ ਤੇ ਇੱਕ ਲੋਡਰ ਪਲੱਸ ਵਿਕਾਊ ਹੈਗਾ ਆਪਣੇ ਕੋਲੇ। ਤੇ ਜਿਹੜਾ ਇਹ ਟਰੈਕਟਰ ਹੈਗਾ, ਮੰਨ ਲਓ ਵੀ ਹੁਣ ਇਸ ਲੋਡਰ ਦਾ ਕੰਮ ਮੂਹਰੇ ਆਈ ਰਿਹਾ ਹੈਗਾ, ਸੀਜ਼ਨ ਆ ਰਿਹਾ ਹੈਗਾ, ਤੁਹਾਨੂੰ ਪਤਾ ਹੀ ਹੈ ਜਿਵੇਂ ਰੂੜੀਆਂ ਦਾ ਰੇਹ ਜਾਂ ਖੇਤਾਂ ਦੇ ਵਿੱਚ ਪਾਉਣਾ ਹੁੰਦਾ, ਟਰਾਲੀਆਂ ਭਰਨੀਆਂ ਹੁੰਦੀਆਂ, ਜਾਂ ਕਿਸੇ ਨੇ ਕੋਠੀਆਂ ਦੇ ਵਿੱਚ ਭਰਤ ਪਾਉਣਾਗਾ, ਜਾਂ ਕੋਈ ਕਿਸੇ ਨੇ ਰੇਤਾ ਬਜਰੀ ਭਰਨਾਗਾ, ਟਰਾਲੀਆਂ ਭਰਨੀਆਂ ਨੇ, ਜਾਂ ਹੋਰ ਵੀ ਕਈ ਕੰਮ ਦਿੰਦਾਗਾ ਇਹ ਲੋਡਰ। ਤੇ ਜਿਹੜਾ ਇਹ ਆਪਣੇ ਕੋਲੇ ਟਰੈਕਟਰ ਹੈਗਾ, ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਹੈਗਾ ਤੇ ਇਹ ਟਰੈਕਟਰ ਉੱਨੀ ਸੌ ਪਚਾਨਵੇਂ ਮਾਡਲ ਟਰੈਕਟਰ ਹੈਗਾ। ਇੰਜਨ ਗੇਅਰ ਦਾ ਜਮਾ ਐਨ ਪੂਰਾ ਓਕੇ ਹੈਗਾ, ਕੋਈ ਵੀ ਇੱਕ ਪੈਸੇ ਦਾ ਕੰਮ ਨਹੀਂ ਹੁੰਦਾ ਇੰਜਨ ਗੇਅਰ ਦਾ, ਚਾਹੇ ਕੋਈ ਆ ਕੇ ਦੋ ਘੰਟੇ ਚਲਾ ਕੇ ਇਹਨੂੰ ਚੈੱਕ ਕਰਕੇ ਲੈ ਜਾਵੇ। ਤੇ ਬਹੁਤ ਸੋਹਣਾ ਟਰੈਕਟਰ ਹੈਗਾ ਤੇ ਕਲੱਚ ਪਲੇਟ ਇਹਦੀ ਹੁਣ ਪਿੱਛੇ ਜੇ ਨਵੀਂ ਪਈ ਹੋਈ ਆ। ਤੇ ਜਿਹੜਾ ਇਹ ਲੋਡਰ ਹੈਗਾ, ਇਹ ਲੋਡਰ ਨਾ ਐਮਐਸ ਬਰਨਾਲੇ ਵਾਲਿਆਂ ਦਾ ਲੱਗਿਆ ਹੋਇਆਗਾ। ਤੇ ਜਿਹੜੇ ਇਹਦੇ ਪੰਪ ਆ ਗਏ ਆਹ ਦੋਨੇ ਪੰਪਾਂ ਦਾ ਕੰਮ ਹੁਣੀ ਤਾਜ਼ਾ ਹੀ ਹੋਇਆ ਵਾ, ਸੀਲਾਂ ਤਾਜ਼ੀਆਂ ਹੀ ਪਈਆਂ ਹੋਈਆਂ ਨੇ ਸਾਰੀਆਂ ਸੀਲਾਂ ਇਹਦੀਆਂ, ਕਿਸੇ ਪਾਸਿਓਂ ਲੀਕੇਜ ਨਹੀਂ ਹੈਗੀ, ਕਿਉਂਕਿ ਇੱਕ ਮਹੀਨਾ ਪਹਿਲਾਂ ਹੀ ਇਹਦੀਆਂ ਸੀਲਾਂ ਪਵਾਈਆਂ ਨੇ। ਤੇ ਬਾਕੀ ਤੁਹਾਨੂੰ ਪਿੱਛੋਂ ਵੀ ਨਿਗਾਹ ਬਣਾਉਣੇ ਆ ਟਾਇਰਾਂ ਦਾ, ਇਹ ਪਿਛਲੇ ਟਾਇਰ ਇਹਦੇ ਬਸ ਮੰਨ ਲਓ ਵੀ ਤੀਹ ਪੈਂਤੀ ਪੈਸੇ ਹੀ ਆ ਤੇ ਫਰੰਟ ਵਾਲੇ ਟਾਇਰ ਵੀ ਤੀਹ ਪੈਂਤੀ ਪੈਸੇ ਹੀ ਹੈਗੇ। ਤੇ ਪਿੱਛੋਂ ਇਹਦੇ ਇੱਧਰ ਆ ਜਾਂਦੀ ਆ ਇਹ ਟੈਂਕੀ, ਤੇ ਇਹ ਵਜਨ ਵਾਲੀ ਟੈਂਕੀ ਹੈ ਇਹਦੀ ਪਿੱਛੇ, ਮੰਨ ਲਓ ਵੀ ਇਹਦੇ ਵਿੱਚ ਵਜਨ ਦਿੱਤਾ ਹੁੰਦਾ ਵੀ ਟਰੈਕਟਰ ਮੂਹਰਿਓਂ ਜੇ ਵਜਨ ਪੈਂਦਾਗਾ, ਲੋਡਰ ਚੱਕਦਾਗਾ ਤਾਂ ਉੱਠੇ ਨਾ। ਤੇ ਇਹ ਆ ਗਈ। ਤੇ ਮਗਰਿਆੜਾਂ ਦਾ ਪੂਰਾ ਸਾਫ਼ ਟਰੈਕਟਰ ਹੈਗਾ, ਕਿਸੇ ਪਾਸਿਓਂ ਗਲੇ ਸੜੇ ਨਹੀਂਗੇ ਮਗਰਿਆੜ, ਓਰੀਜਨਲ ਟਰੈਕਟਰ ਆ ਪੂਰਾ। ਤੇ ਜਿਹੜਾ ਮੰਨ ਲਓ ਵੀ ਇਹਦੀ ਬੈਟਰੀ ਹੈਗੀ, ਨਵੀਂ ਬੈਟਰੀ ਹੈਗੀ, ਪੂਰੀ ਵਧੀਆ ਹਾਲਤ ਦੀ ਬੈਟਰੀ ਹੈਗੀ। ਛਤਰੀ ਦਾ ਕੱਪੜਾ ਵੀ ਹੁਣੇ ਹੀ ਨਵਾਂ ਲਵਾਇਆਗਾ ਪੰਦਰਾਂ ਵੀਹ ਕੁ ਦਿਨ ਪਹਿਲਾਂ, ਤੇ ਨਵੀਂ ਛਤਰੀ ਹੈਗੀ। ਤੇ ਬਾਕੀ ਗੱਲ ਕਰੀਏ ਇਹਦੇ ਰੇਟ ਦੀ ਤਾਂ ਇਹਦਾ ਰੇਟ ਇਸ ਟਾਈਮ ਆਪਾਂ ਰੱਖਿਆ ਹੋਇਆਗਾ ਮੰਨ ਲਓ ਵੀ ਦੋ ਲੱਖ ਤੇ ਬਿਆਲੀ ਹਜ਼ਾਰ ਰੁਪਇਆ ਰੇਟ ਆ ਇਹਦਾ। ਬਾਕੀ ਜੇ ਕੋਈ ਵੀਡੀਓ ਸ਼ੇਅਰ ਕਰਕੇ ਤੇ ਆਪਣਾ ਪੇਜ ਫੋਲੋ ਕਰਕੇ ਆਊਗਾ ਤਾਂ ਉਹਦੇ ਲਈ ਸਪੈਸ਼ਲ ਦੋ ਹਜ਼ਾਰ ਰੁਪਏ ਦਾ ਡਿਸਕਾਊਂਟ ਦਿੱਤਾ ਜਾਊਗਾ। ਤੇ ਬਾਕੀ ਹੋਰ ਵੀ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਨੇ ਖਰੀਦਣਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾਗਾ, ਮੈਂ ਨੰਬਰ ਪਾਉਣ ਲੱਗਿਆਗਾ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ।